Inverter ਨਾਲ ਭੁੱਲ ਕੇ ਵੀ ਨਾ ਕਰਿਓ ਆਹ ਪੰਜ ਗਲਤੀਆਂ, ਹੋ ਸਕਦਾ ਹੈ ਭਿਆਨਕ ਹਾਦਸਾ, ਤੁਹਾਨੂੰ ਵੀ ਝੱਲਣਾ ਪੈ ਸਕਦਾ ਹੈ ਵੱਡਾ ਨੁਕਸਾਨ। ਦੱਸ ਦਈਏ, ਦਰਅਸਲ ਇਨਵਰਟਰ ਹਰ ਘਰ ਦੀ ਲੋੜ ਬਣ ਚੁੱਕਿਆ ਹੈ, ਪਰ ਗਰਮੀਆਂ ਵਿੱਚ ਇਸ ਦਾ ਪ੍ਰਯੋਗ ਹੋਰ ਵੀ ਵੱਧ ਜਾਂਦਾ ਹੈ। ਜਿਹੜੇ ਇਲਾਕਿਆਂ ਵਿੱਚ ਬਿਜਲੀ ਦੇ ਵਾਰ-ਵਾਰ ਕੱਟ ਲੱਗਦੇ ਨੇ, ਉੱਥੇ ਇਨਵਰਟਰ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ। ਪਰ ਜਿਸ ਤਰ੍ਹਾਂ ਗਰਮੀਆਂ 'ਚ ਇਲੈਕਟ੍ਰੋਨਿਕ ਚੀਜ਼ ਓਵਰਹੀਟਿੰਗ ਦਾ ਸ਼ਿਕਾਰ ਹੋ ਜਾਂਦੀ ਹੈ, ਉਸੇ ਤਰ੍ਹਾਂ ਜੇਕਰ ਇਨਵਰਟਰ ਦੀ ਵੀ ਸਹੀ ਤਰੀਕੇ ਨਾਲ ਦੇਖਭਾਲ ਨਾ ਕੀਤੀ ਜਾਵੇ ਤਾਂ ਓਵਰਹੀਟਿੰਗ ਕਾਰਨ ਅੱਗ ਲੱਗਣ ਦਾ ਖਤਰਾ ਵੱਧ ਜਾਂਦਾ ਹੈ, ਕਿਉਂਕਿ ਗਰਮੀਆਂ ਵਿੱਚ ਇਲੈਕਟ੍ਰੋਨਿਕ ਸਾਜ਼ੋ ਸਮਾਨ ਵਿੱਚ ਸ਼ਾਰਟ ਸਰਕਟ ਜਾਂ ਅੱਗ ਬਹੁਤ ਆਮ ਹੈ। ਮਾਹਿਰਾਂ ਦਾ ਕਹਿਣਾ ਕਿ ਜਦੋਂ ਇਨਵਰਟਰ ਦੀ ਚਾਰਜਿੰਗ ਲਾਈਟ ਖਰਾਬ ਹੋ ਜਾਂਦੀ ਹੈ ਤਾਂ ਲੋਕ ਇਸ ਵੱਲ ਖਾਸ ਧਿਆਨ ਨਹੀਂ ਦਿੰਦੇ ਅਤੇ ਇਸ ਨਾਲ ਬੈਟਰੀ ਦੇ ਓਵਰਚਾਰਜ ਹੋਣ ਦਾ ਖਤਰਾ ਵੱਧ ਜਾਂਦਾ ਹੈ। ਓਵਰਚਾਰਜ ਕਰਨ ਨਾਲ ਬੈਟਰੀ ਬਹੁਤ ਤੇਜ਼ੀ ਨਾਲ ਗਰਮ ਹੋ ਜਾਂਦੀ ਹੈ ਅਤੇ ਸ਼ਾਰਟ ਸਰਕਟ ਹੋ ਸਕਦਾ ਹੈ। ਤੇ ਹੁਣ ਜਿਹੜੀਆਂ ਗੱਲਾਂ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜੇ ਤੁਸੀਂ ਉਸ ਦਾ ਧਿਆਨ ਰੱਖੋਗੇ ਤਾਂ ਤੁਸੀਂ ਵੱਡੇ ਹਾਦਸੇ ਤੋਂ ਬਚ ਸਕਦੇ ਹੋ। ਜੇਕਰ ਘਰ ਵਿੱਚ ਜ਼ਿਆਦਾ ਵੋਲਟੇਜ ਹੋਵੇ ਤਾਂ ਇਨਵਰਟਰ ਦਾ ਸਰਕਟ ਸ਼ਾਰਟ ਹੋ ਸਕਦਾ ਹੈ, ਜਿਸ ਕਾਰਨ ਅੱਗ ਲੱਗ ਸਕਦੀ। ਜੇਕਰ ਇਨਵਰਟਰ ਦੀ ਵਾਇਰਿੰਗ ਬਹੁਤ ਪੁਰਾਣੀ ਹੈ ਜਾਂ ਚੰਗੀ ਕੁਆਲਿਟੀ ਦੀ ਨਹੀਂ ਹੈ ਤਾਂ ਇਸ ਨਾਲ ਤਾਰ ਦੇ ਸ਼ਾਰਟ ਹੋਣ ਦਾ ਖਤਰਾ ਵੱਧ ਜਾਂਦਾ ਹੈ। ਬੈਟਰੀ ਵਿੱਚ ਪਾਣੀ ਦੇ ਪੱਧਰ ਦੀ ਜਾਂਚ ਕਰਨ ਲਈ ਇੱਕ ਸੂਚਕ ਹੁੰਦਾ ਹੈ ਤੇ ਸਮੇਂ-ਸਮੇਂ ਤੇ ਇਸ ਨੂੰ ਚੈੱਕ ਕਰਦੇ ਰਹੋ, ਕਿਉਂਕਿ ਜੇ ਬੈਟਰੀ 'ਚ ਪਾਣੀ ਘਟ ਗਿਆ ਤਾਂ ਇਸ ਕਾਰਨ ਲੋਡ ਵੱਧ ਸਕਦਾ ਅਤੇ ਬੈਟਰੀ ਫਟ ਸਕਦੀ ਹੈ। ਜੇਕਰ ਤੁਸੀਂ ਕਿਸੇ ਵੀ ਵਸਤੂ ਦੀ ਉਮਰ ਵਧਾਉਣਾ ਚਾਹੁੰਦੇ ਹੋ ਤਾਂ ਸਫਾਈ ਬਹੁਤ ਜ਼ਰੂਰੀ ਹੈ। ਜੇਕਰ ਕੋਈ ਹੱਥਾ ਰਖਾਅ ਨਾ ਹੋਵੇ ਤਾਂ ਇਨਵਰਟਰ ਦੇ ਅੰਦਰ ਧੂੜ, ਗੰਦਗੀ ਜਮ੍ਹਾਂ ਹੋ ਜਾਂਦੀ ਹੈ, ਜਿਸ ਨਾਲ ਸ਼ਾਰਟ ਸਰਕਟ ਹੋ ਸਕਦਾ ਹੈ। ਇਹ ਵੀ ਦੇਖੋ ਕਿ ਜਿੱਥੇ ਤੁਸੀਂ ਇਨਵਰਟਰ ਅਤੇ ਬੈਟਰੀ ਰੱਖੀ ਹੋਈ ਹੈ, ਉੱਥੇ ਹਵਾ ਸਹੀ ਪਹੁੰਚ ਰਹੀ ਹੈ ਤਾਂ ਕਿ ਬੈਟਰੀ ਗਰਮ ਨਾ ਹੋਵੇ। ਤਾਂ ਜੇਕਰ ਤੁਸੀਂ ਆਹ ਗੱਲਾਂ ਦਾ ਧਿਆਨ ਰੱਖਦੇ ਹੋ, ਫਿਰ ਤੁਸੀਂ ਬੇਚਿੰਤ ਹੋ ਜਾਓ, ਕਿਉਂਕਿ ਆਹ ਸਾਵਧਾਨੀਆਂ ਵਰਤਣ ਨਾਲ ਤੁਹਾਡਾ ਇਨਵਰਟਰ ਬਿਲਕੁਲ ਠੀਕ ਰਹੇਗਾ ਤੇ ਲਾਈਟ ਭੱਜੀ 'ਚ ਤੁਸੀਂ ਇਨਵਰਟਰ ਦਾ ਖੂਬ ਆਨੰਦ ਮਾਣ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਹੈ ਕਿ ਹੁਣ ਗਰਮੀਆਂ ਵਿੱਚ ਕੱਟ ਲੱਗਣੇ ਸ਼ੁਰੂ ਹੋ ਚੁੱਕੇ ਨੇ ਅਤੇ ਤੁਹਾਡਾ ਇੱਕੋ ਇੱਕ ਸਹਾਰਾ ਸਿਰਫ ਇਨਵਰਟਰ ਹੀ ਹੈ।